ਬੇਲਾਵਲ ਬਾਣੀ ਭਗਤ ਨਾਨਕ ਦੇਵ ਜੀ ਕੀ ਇੱਕ ਓ ਅੰਕਾਰ ਸਤ ਗੁਰ ਪਰਸਾਦ ਸਫਲ ਨਮਾ ਮੋ ਪੋ ਗੁਰ ਕੀ ਨਾ ਦੁੱਖ ਬਿਸਾਰ ਸੁਖ ਅੰਤਰ ਲੀਨਾ ਸਪਲ ਜਨ

ਜਗ ਜੀਵਨ ਸਿਉ ਜੀਓ ਸਮਨਾ ਨਾਮ ਦੇ ਸਿਮਰਨ ਕਰ ਜਾਨਾ ਚੱਕ ਜੀਵਨ ਤੁਮ ਮੰਨ ਵਾਹਿਗੁਰੂ ਦਾ ਕਰਤਾ ਹੋਇ ਗੁਰ ਦੀ ਕਿਰਤ ਵੇਲਾਵਲ ਬਾਣੀ ਭਗਤ ਨਾਮ ਦੇਵ ਜੀ ਕੀ ਏਤੋ ਓਮਕਾਰ ਤਤ ਗੁਰ ਪ੍ਰਸਾਦ ਸਤਲ ਜਨਮ ਮੋਕ ਕੋ ਮੁੜ ਕੀਨਾ ਦੁੱਖ ਬਿਸਾਰ ਸੁਖ ਅੰਤਰ ਜੀਨਾ ਵਾਗ ਤੁਮ੍ਹ ਦਾ ਹਰ ਸਾਰ ਵਾਹਿ ਜਿ ਜਿ ਪਤੇ ਪਤੇ